ਹੈਲੋ, ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੋ?
ਦੋਸਤੋ, ਅੱਜ ਜਦੋਂ ਆਪਾਂ ਸਵੇਰੇ ਉੱਠੇ ਤਾਂ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਸੀ ਤੇ ਅੱਜ ਆਪਾਂ ਜਾਣਾ ਸੀਗਾ ਚੰਡੀਗੜ੍ਹ। ਚੰਡੀਗੜ੍ਹ ਆਪਾਂ ਨੂੰ ਕੋਈ ਜ਼ਰੂਰੀ ਕੰਮ ਸੀ, ਪਰ ਮੌਸਮ ਦੇਖਿਆ ਤਾਂ ਮੌਸਮ ਸਵੇਰ ਤੋਂ ਹੀ ਖਰਾਬ ਚੱਲ ਰਿਹਾ ਸੀਗਾ। ਫਿਰ ਆਪਾਂ ਤਿਆਰ ਸ਼ਿਆਰ ਹੋ ਕੇ ਦੇਖਦੇ ਹਾਂ ਵੀ ਮੌਸਮ ਦਾ ਕੀ ਹਾਲ ਚਾਲ ਬਣਿਆ। ਜੇ ਮੌਸਮ ਠੀਕ ਰਿਹਾ ਤਾਂ ਆਪਾਂ ਚੰਡੀਗੜ੍ਹ ਚੱਲਾਂਗੇ, ਕੰਮ ਬਹੁਤ ਜ਼ਰੂਰੀ ਆ। ਹਾਂਜੀ, ਜਦੋਂ ਤਿਆਰ ਸ਼ੁਰ ਹੋਏ ਤਾਂ ਮੌਸਮ ਠੀਕ ਹੋ ਗਿਆ ਸੀ ਤੇ ਫਿਰ ਆਪਾਂ ਚੱਲ ਪਏ ਟ੍ਰੇਨ 'ਤੇ। ਟ੍ਰੇਨ ਤੋਂ ਜਾਵਾਂਗੇ ਆਪਾਂ ਰਾਜਪੁਰੇ ਤੱਕ। ਰਾਜਪੁਰੇ ਤੋਂ ਫੇਰ ਉਸ ਤੋਂ ਬਾਅਦ ਆਪਾਂ ਵਾਇਆ ਬੱਸ ਚੱਲਾਂਗੇ ਚੰਡੀਗੜ੍ਹ ਨੂੰ। ਟ੍ਰੇਨ ਦੇ ਵਿੱਚ ਆ ਬਾਈ ਪਤਾ ਨਹੀਂ ਸੁੱਤਾ ਪਿਆ ਸੀ, ਪਤਾ ਨਹੀਂ ਕੀ ਹੋਇਆ ਸੀ ਇਹਨੂੰ, ਐਨ ਨਜ਼ਾਰੇ ਨਾਲ ਪਿਆ ਸੀ। ਉਰੇ ਜਾ ਕੇ ਆਪਾਂ ਪੀਤਾ ਸਭ ਤੋਂ ਪਹਿਲਾਂ ਸ਼ੇਕ। ਸ਼ੇਕ ਬਹੁਤ ਵਧੀਆ ਸੀ। ਤੇ ਫਿਰ ਆ ਸੀਨੀਅਰ ਸਿਟੀਜ਼ਨ MLA ਤੇ ਸਾਬਕਾ MLA ਨਾਲ ਬੱਸ ਸਾਂਝੀ ਕਰਦੇ ਹੋਏ ਫਿਰ ਚਲੇ ਗਏ ਚੰਡੀਗੜ੍ਹ। ਚੰਡੀਗੜ੍ਹ ਜਾ ਕੇ ਦੇਖੇ ਰੰਗ ਢੰਗ, ਰੰਗ ਢੰਗ ਕੋਈ ਖਾਸ ਨਹੀਂ ਸੀਗੇ ਮੇਰੇ ਵੀਰੋ। ਆਹ ਸੀ ਉਹ ਜ਼ਰੂਰੀ ਕੰਮ ਜਿਹਦੇ ਵਾਸਤੇ ਆਪਾਂ ਚੰਡੀਗੜ੍ਹ ਗਏ ਸੀ। ਆਹ ਕਾਲੀ ਨਾਗਣੀ ਆਪਾਂ ਲੈਣੀ ਸੀਗੀ, ਉੱਥੇ ਖੜ੍ਹੀ ਸੀ ਤੇ ਚੱਕਣ ਗਏ ਸੀਗੇ। ਉੱਥੋਂ ਆਪਾਂ ਗੱਡੀ ਚੱਕੀ, ਠੀਕ ਹੈ। ਇਹ ਆਪਾਂ ਵੀਰੇ ਖਰੀਦੀ ਹੈਗੀ ਗੱਡੀ। ਇਹ ਮੁੰਡੇ ਆਪਣੇ ਦੋਸਤ ਨੇ ਜਿਹੜੇ ਚਲਾ ਰਹੇ ਸੀ, ਟਰਾਈ ਲੈ ਰਹੇ ਸੀਗੇ ਸਾਰੇ ਜਣੇ, ਆਪਾਂ ਪਿੱਛੇ ਬੈਠੇ ਆਂਗੇ। ਉਸ ਤੋਂ ਬਾਅਦ ਗੱਡੀ ਇੱਕ ਨੰਬਰ ਆ ਵੀਰੇ, ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ। ਫਿਰ ਆਪਾਂ ਗਏ KFC 'ਚ। KFC 'ਚ ਜਾ ਕੇ ਦੇਖਿਆ ਰਾਜਪੁਰੇ ਕੋਲੇ, ਇੱਥੇ ਬਹੁਤ ਸਾਰੀਆਂ ਵੀਡੀਓ ਸ਼ੂਟਿੰਗ ਹੋ ਰਹੀ ਸੀਗੀ, ਮਤਲਬ ਲੋਕ ਰੀਲਾਂ ਰੂਲਾਂ ਬਣਾ ਰਹੇ ਸੀ, ਨਵਾਂ ਬਣਿਆ ਹੋਣ ਕਾਰਨ। ਤੇ ਜਦੋਂ ਆਉਂਦੇ ਆਉਂਦੇ ਦੇਖਿਆ ਤਾਂ ਮੌਸਮ ਆਪਣੇ ਪਿੰਡਾਂ ਬੰਨੀ ਵੀ ਠੀਕ ਹੋ ਗਿਆ ਸੀਗਾ। ਰਸਤੇ 'ਚ ਕਾਫੀ ਲੇਟ ਹੋ ਗਏ ਅਸੀਂ ਆਉਂਦੇ ਆਉਂਦੇ, ਪਰ ਹਲੇ ਅਸੀਂ ਨਵੇਂ ਵਲੌਗਰ ਆਂ, ਤਾਂ ਕਰਕੇ ਸਾਰੀਆਂ ਵੀਡੀਓ ਨਹੀਂ ਬਣਾ ਸਕੇ। ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਹ ਤੁਹਾਨੂੰ ਦਿਖਾਉਣ ਲੱਗੇ ਹਾਂ ਆਪਣੀ ਔਡੀ ਦੇ ਫੀਚਰ। ਇਹ ਬਾਈ ਜੀ ਕੱਪ ਹੋਲਡਰ ਹੈ, ਇਹਨੂੰ ਕਿਵੇਂ ਖੋਲ੍ਹਣਾ ਤੁਹਾਨੂੰ ਦਿਖਾਉਣੇ ਹੈਗੇ। ਇੱਥੇ ਲੌਂਗ ਪ੍ਰੈਸ ਕਰਨਾ ਤੇ ਆਪਣੇ ਆਪ ਜਿਹੜੇ ਕੱਪ ਹੋਲਡਰ ਆ ਬਾਹਰ ਆ ਜਾਂਦੇ ਹੈਗੇ। ਹੁਣ ਇਹਨੂੰ ਬੰਦ ਕਰਨਾ ਵੀ ਦੱਸਦੇ ਹਾਂ ਤੁਹਾਨੂੰ। ਧੱਕੇ ਨਾਲ ਨਹੀਂ ਬੰਦ ਹੋਣਾ ਵੀਰੇ ਇਹ। ਆਹ ਧੱਕਾ ਕੀਤਾ ਆਪਾਂ, ਬੰਦ ਨਹੀਂ ਹੋਇਆ। ਇਹਨੇ ਸੈਂਸਰਾਂ ਨਾਲ ਬੰਦ ਹੋਣਾ। ਇਹਨੂੰ ਸਬਸਕ੍ਰਾਈਬ ਕਰੋ।